ਧੰਨਵਾਦ ਕਰਦੇ ਆ ਜੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ ਮੰਤਰੀ ਸਾਹਿਬ ਦਾ ਗੱਜੂ ਮਾਜਰਾ ਸਾਹਿਬ ਦਾ ਤੇ ਆਪਣਾ ਜਿੰਨੇ ਸਾਰੇ ਪਿਆਰ ਕਰਨ ਵਾਲੇ ਜਨਤਾ ਸਾਰੇ ਟਰੱਕ ਆਪਰੇਟਰ ਨੇ ਉਹਨਾਂ ਦੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ ਧੰਨਵਾਦ ਕਰਦੇ ਆ ਜੀ ਤੇ ਇਹ ਲੋ ਇਹ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਜੀ ਕੋਈ ਇਲੈਕਸ਼ਨ ਹੋਏ ਨਹੀਂ ਜੀ ਤੁਹਾਡੇ ਨਹੀਂ ਸਰਬਸੰਮਤੀ ਨਾਲ ਬਣਾਇਆ ਗਿਆ ਜੀ ਹੋਰ ਤੁਸੀਂ ਆਪਣੇ ਟਰੱਕ ਯਾਰ ਡਰਾਈਵਰ ਵੀਰਾਂ ਨੂੰ ਤੀਸਰੇ ਹੱਥ ਦੇਣਾ ਚਾਹੁੰਦੇ ਹੋ ਸਨੇਹਾ ਇਹ ਹੀ ਦੇਣਾ ਚਾਹੁੰਨਾ ਜੀ ਸਹਿਯੋਗ ਤੋਂ ਸਾਰਾ ਕੰਮ ਜਿਵੇਂ ਪਹਿਲਾਂ ਚੱਲਦਾ ਸੀ ਪਿਛਲੇ ਸਮੇਂ ਉਹ ਵੀ ਚਲਾਉਣ ਦੀ ਕੋਸ਼ਿਸ਼ ਲਾਵਾਂਗੇ ਪੂਰਾ ਉਦੋਂ ਵੀ ਵਧੀਆ ਢੰਗ ਨਾਲ ਚਲਾਵਾਂਗੇ ਇਹਨਾਂ ਦੇ ਸਾਥ ਨਾਲ ਹੀ ਚੱਲਣਾ ਜੀ ਹੋਰ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾਣਗੇ ਜੀ ਪ੍ਰਤਾਨਗੀ ਥਾਪੀ ਦੀ ਹੈ ਤੁਹਾਨੂੰ ਅਪਰਾਲੇ ਤਾਂ ਇੰਡਸਟਰੀ ਨਾਲ ਮੀਟਿੰਗ ਕਰਕੇ ਦੇਖਦੇ ਜੋ ਕੋਈ ਉਹਨਾਂ ਦੇ ਸਮੱਸਿਆਵੋ ਸੁਣੀਆਂ ਜਾਣਗੀਆਂ ਹੱਲ ਕਰੇ ਜੋ ਜੋ ਕੋਈ ਆਪਰੇਟਰਾਂ ਨੂੰ ਸਮੱਸਿਆ ਉਹ ਸੁਣੀਆਂ ਜਾਣਗੀਆਂ ਸਾਰਾ ਹੱਲ ਕਰਕੇ ਜੀ ਕੰਮ ਨੂੰ ਰੁਜ਼ਗਾਰ ਆ ਲੋਕਾਂ ਦਾ ਮਿਲਣਾ ਚਾਹੀਦਾ ਹੱਕ ਬਣਦਾ ਦੋ ਹੱਕੋ ਦਬਾਵਾਂਗੇ ਜੀ ਬਈ ਵਾਰੀ ਅਸੀਂ ਦੇਖਿਆ ਗੱਡੀਆਂ ਖੰਨੇ ਤੋਂ ਆਉਂਦੀਆਂ ਨੇ ਇੱਥੇ ਖਾਲੀ ਹੁੰਦੀਆਂ ਨੇ ਤੇ ਦੂਜੀ ਫੈਕਟਰੀ ਚ ਮਾਰ ਪਰ ਕੇ ਲੈ ਜਾਂਦੀਆਂ ਨੇ ਉਹਦੇ ਲਈ ਤੁਹਾਨੂੰ ਕਟਾ ਦਾ ਪਿੰਡ ਹੀ ਆ ਜੀ ਕਟਾ ਜੀ ਇਹੀ ਗੱਲ ਦੀ ਦਾ ਸਬਸੇ ਹੈ ਜੀ ਇਹੀ ਗੱਲ ਦੀ ਲੜਾਈ ਆ ਪਹਿਲਾਂ ਵੀ ਇੰਡਸਟਰੀ ਨਾਲ ਇਹੀ ਗੱਲ ਦਾ ਰੋਸ ਸੀ ਇਹੀ ਮਸਲਾ ਹੱਲ ਕਰਦੇ ਆ ਜੀ ਅਸੀਂ ਕਿੰਨੀ ਦੇਰ ਜੇ ਇਸ ਮਸਲੇ ਦਾ ਹੱਲ ਕਰ ਦੋ ਕਰਦਾ ਵੀ ਕੋ 10-15 ਦਿਨਾਂ ਚ ਜਲਦ ਤੋਂ ਜਲਦ ਕਰਦੇ ਆ ਜੀ ਚਾਹ ਰਿਹਾ ਹੋਟਲ ਕਰਨੇ ਹਾਂ ਜੀ ਮੈਨੇਜਰ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਚੋਲੀ ਜੀ ਨੂੰ ਮਤਲਬ ਹੈ ਅੱਜ ਦਾ ਪ੍ਰੋਗਰਾਮ ਖਤਮ ਹੋ ਗਿਆ ਹੈ ਤੇ ਸਾਡੀ ਟਰੱਕ ਯੂਨੀਅਨ ਵਾਸਤੇ ਬਹੁਤ ਵਧੀਆ ਕੰਮ ਹੋਇਆ ਹੈ ਤੇ ਅਸੀਂ ਸਾਰੇ ਵੱਖ-ਵੱਖ ਸੰਸਥਾਵਾਂ ਤੋਂ ਜਿੰਨੇ ਵੀ ਲੋਕ ਆਏ ਨੇ ਸਾਡੇ ਟਰੱਕ ਯੂਨੀਅਨ ਤੋਂ ਵੀ ਜਬ ਬਾਹਰੋਂ ਅੰਦਰੋਂ ਕਿੱਥੋਂ ਵੀ ਸਾਰੇ ਸੰਗਤ ਆਈਆਂ ਨੇ ਸਾਰਿਆਂ ਦਾ ਬਹੁਤ-ਬਹੁਤ ਤਹਿਦਿਲੋ ਧੰਨਵਾਦ ਕਰਦੇ ਹਾਂ ਜੀ ਜੀ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਇੱਕ ਮਿੱਤਰ ਨੂੰ ਅੱਜ 8:30 ਵਜੇ ਦਾ ਪ੍ਰੋਗਰਾਮ ਪੜਾਇਆ ਗਿਆ ਹੈ ਮੈਂ ਸਭ ਤੋਂ ਪਹਿਲਾਂ ਸਾਰੇ ਸੰਗਤ ਨੂੰ ਵੈਕਰ ਜੀ ਦਾ ਖਾਲਸਾ ਵੈਕਰ ਜੀ ਦੀ ਫਤਿਹ ਬਲਉਣਾ ਜੀ ਔਰ ਮੈਂ ਇਹ ਆਸ ਰੱਖਦਾ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਣਾ ਕਿ ਅੱਜ ਤੋਂ 3-4 ਪਹਿਲੋਂ 5-6 ਮਹੀਨੇ ਪਹਿਲੋਂ ਜੋ ਆਪਾਂ ਲੋਕਾਂ ਨੂੰ ਕੰਮ ਦਿੱਤਾ ਸੀ ਉਸ ਤੋਂ ਵੀ ਵੀ ਵੱਧ ਕੰਮ ਦਵਾਵਾਂਗੇ ਔਰ ਜੋਲੀ ਦੇ ਨਾਲ ਡਟ ਕੇ ਖੜਾ ਖੜੇ ਔਰ ਖੜੇ ਵੀ ਰਹਾਗੇ ਜੋ ਬਾਹਰੀਆਂ ਗੱਡੀਆਂ ਆਉਂਦੇ ਉਹਦਾ ਵੀ ਅਸੀਂ ਬੈਠ ਕੇ ਮਸਾ ਹੱਲ ਕਰਾਂਗੇ ਇੰਡਸਟਰੀ ਦਾ ਮੇਡ ਇਨ ਕਰਾਂਗੇ ਉਹਨਾਂ ਨੂੰ ਭਰੰਤੋਂ ਰੋਕਾਂਗੇ ਸਾਡੀਆਂ ਲੋਗੋ ਟਰੱਕੀ ਹੁੰਦੇ ਜਿਹੜੀਆਂ ਗੱਡੀਆਂ ਨੇ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਾਲ ਦਵਾਵਾਂਗੇ ਉਤੋਂ ਜਿਹੜਾ ਫालतू ਮਾਲ ਹੋਏਗਾ ਉਹ ਬਾਹਰ ਦੀ ਗੱਡੀ ਨੂੰ ਬਾਅਦ ਚ ਪੜਾਇਆ ਜਾਗਾ ਪਹਿਲੋ ਟਰੱਕੀ ਹੁੰਦੀ ਗੱਡੀ ਸਭ ਤੋਂ ਪਹਿਲ ਦੇ ਆਧਾਰ ਤੇ ਭਰੀ ਜਾਏਗੀ ਸਭ ਤੋਂ ਧੰਨਵਾਦ ਕਰਦੇ ਆਂ ਜੀ ਸਰਦਾਰ ਚੀਤਨ ਸਿੰਘ ਜੋੜਾ ਮਾਜਰਾ ਦਾ ਮੰਤਰੀ ਸਾਹਿਬ ਦਾ ਗੱਜੂ ਮਾਜਰਾ ਸਾਹਿਬ ਦਾ ਤੇ ਆਪਣਾ ਜਿੰਨੇ ਸਾਰੇ ਪਿਆਰ ਕਰਨ ਵਾਲੀ ਜਨਤਾ ਸਾਰੇ ਕਰਾ ਕੋਪਰੇਟਰ ਨੇ ਉਹਨਾਂ ਦੇ ساتھ ਕਈ ਹੈ ਜੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਤੇ ਇਹ ਲੋ ਇਹ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਜੀ ਕੋਈ ਇਲੈਕਸ਼ਨ ਹੋਏ ਨਹੀਂ ਜੀ ਤੁਹਾਡੇ ਨਹੀਂ ਸਰਬਸੰਮਤੀ ਨਾਲ ਬਣਾਇਆ ਗਿਆ ਜੀ ਹੋਰ ਤੁਸੀਂ ਆਪਣੇ ਟਾਪੀਆ ਡਰਾਈਵਰ ਵੀਰਾਂ ਨੂੰ ਪੂਸਰੇ ਹੱਥ ਦੇਣਾ ਚਾਹੁੰਦੇ ਹੋ ਸਨੇਹਾ ਇਹ ਹੀ ਦੇਣਾ ਚਾਹੁੰਨਾ ਜੀ ਸਹਿਯੋਗ ਦਿਓ ਸਾਰਾ ਕੰਮ ਜਿਵੇਂ ਪਹਿਲਾਂ ਚੱਲਦਾ ਸੀ ਪਿਛਲੇ ਸਮੇਂ ਉਹ ਵੀ ਚਲਾਉਣ ਦੀ ਕੋਈ ਤਲਾਵਾਂਗੇ ਪੂਰਾ ਉਦੋਂ ਵੀ ਵਧੀਆ ਢੰਗ ਨਾਲ ਚਲਾਵਾਂਗੇ ਇਹਨਾਂ ਦੇ ਸਾਥ ਨਾਲ ਹੀ ਚੱਲਣਾ ਜੀ ਔਰ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਦਿੱਤੇ ਜਾਣਗੇ ਜੇ ਪ੍ਰਧਾਨਗੀ ਥਾਪੀ ਦੀਆਂ ਤੁਹਾਨੂੰ ਅਪਰਾਲੇ ਤੋਂ ਇੰਡਸਟਰੀ ਨਾਲ ਮੀਟਿੰਗ ਕਰਕੇ ਦੇਖਦੇ ਜੋ ਕੋਈ ਉਹਨਾਂ ਦੇ ਸਮੱਸਿਆਵੋ ਸੁਣੀਆਂ ਜਾਣਗੀਆਂ ਹੱਲ ਕਰੇ ਜੋ ਕੋਈ ਆਪਰੇਟਰਾਂ ਨੂੰ ਸਮੱਸਿਆ ਉਹ ਸੁਣੀਆਂ ਜਾਣਗੀਆਂ ਸਾਰਾ ਹੱਲ ਕਰਕੇ ਜੀ ਕੰਮ ਨੂੰ ਰਜਗਾਰ ਆ ਲੋਕਾਂ ਦਾ ਮਿਲਣਾ ਚਾਹੀਦਾ ਹੱਕ ਬਣਦਾ ਜੋ ਆ ਹੱਕ ਉਹ ਦਵਾਵਾਂਗੇ ਜੀ ਬਈ ਵਾਰੀ ਅਸੀਂ ਦੇਖਿਆ ਗੱਡੀਆਂ ਖੰਨੇ ਤੋਂ ਆਉਂਦੀਆਂ ਨੇ ਇੱਥੇ ਖਾਲੀ ਹੁੰਦੀਆਂ ਨੇ ਤੇ ਦੂਜੀ ਫੈਕਟਰੀ 'ਚ ਮਾਰ ਪਰ ਕੇ ਲੈ ਜਾਂਦੀਆਂ ਨੇ ਉਹਦੇ ਲਈ ਤੁਹਾਨੂੰ ਕੱਟਾ ਜੀ ਇਹੀ ਗੱਲ ਦੀ ਦਾ ਸਬਸਤ ਹੈ ਜੀ ਇਹੀ ਗੱਲ ਦੀ ਲੜਾਈ ਆ ਪਹਿਲਾਂ ਵੀ ਇੰਡਸਟਰੀ ਨਾਲ ਇਹੀ ਗੱਲ ਦਾ ਰੋਸ ਸੀ ਇਹੀ ਮਸਲਾ ਹੱਲ ਕਰਦੇ ਆ ਜੀ ਅਸੀਂ ਕਿੰਨੀ ਦੇਰ ਦੇ ਇਸ ਮਸਲੇ ਦਾ ਹੱਲ ਕਰ ਦੋ ਕਰਦਾ ਵੀ ਕੋ 10 15 ਦਿਨਾਂ ਚ ਜਲਦ ਤੋਂ ਜਲਦ ਕਰਦੇ ਹਾਂ ਹਾਂ ਜੀ ਮੈਨੇਜਰ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਚੋਲੀ ਜੀ ਨੂੰ ਮਤਲਬ ਹੈ ਕਿ ਉਹਦਾ ਪ੍ਰੋਟੋਕੋਲ ਪੱਕਾ ਹੋ ਗਿਆ ਹੈ ਇਹ ਸਾਡੀ ਟਰੱਕ ਜੀਨਾਂ ਵਾਸਤੇ ਬਹੁਤ ਵਧੀਆ ਕੰਮ ਹੋਇਆ ਹੈ ਅਸੀਂ ਸਾਰੇ ਵੱਖ-ਵੱਖ ਸੰਸਥਾਵਾਂ ਤੋਂ ਜਿੰਨੇ ਵੀ ਲੋਕ ਆਏ ਨੇ ਸਾਡੇ ਟਰੱਕ ਯੂਨੀਅਨ ਤੋਂ ਵੀ ਜਬਾਰੂ ਅੰਦਰੋਂ ਕਿੱਥੋਂ ਵੀ ਸਾਰੇ ਸੰਗਤਾਂ ਆਈਆਂ ਨੇ ਸਾਰਿਆਂ ਦਾ ਬਹੁਤ-ਬਹੁਤ ਤਹਿਦਿਲੋ ਧੰਨਵਾਦ ਕਰਦੇ ਆ ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਇੱਕ ਮਿੱਤਰ ਨੂੰ ਅੱਜ 88 ਮੀਲੇ ਦਾ ਪ੍ਰਸ਼ਾਨ ਪੜਾਇਆ ਗਿਆ ਮੈਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵੈਕਰ ਜੀ ਕਾ ਖਾਲਸਾ ਵੈਕਰ ਜੀ ਕੀ ਫਤਿਹ ਬੁਲਾਉਣਾ ਜੀ ਔਰ ਮੈਂ ਇਹ ਆਸ ਰੱਖਦਾ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਣਾ ਕਿ ਅੱਜ ਤੋਂ 3-4 ਪਹਿਲਾਂ 5-6 ਮਹੀਨੇ ਪਹਿਲਾਂ ਜੋ ਆਪਾਂ ਲੋਕਾਂ ਨੂੰ ਕੰਮ ਦਿੱਤਾ ਸੀ ਉਸ ਤੋਂ ਵੀ ਵਿਵਧ ਕੰਮ ਦਵਾਵਾਂਗੇ ਔਰ ਜੋਲੀ ਦੇ ਨਾਲ ਟਟ ਕੇ ਖੜਾ ਖੜੇ ਔਰ ਖੜੇ ਵੀ ਰਹਾਗੇ ਜੋ ਬਾਹਰ ਦੀਆਂ ਗੱਡੀਆਂ ਆਉਂਦੀਆਂ ਉਹਦਾ ਵੀ ਅਸੀਂ ਬੈਠ ਕੇ ਮਸਾ ਹੱਲ ਕਰਾਂਗੇ ਇੰਡਸਟਰੀ ਦਾ ਮੇਡ ਇਨ ਕਰਾਂਗੇ ਉਹਨਾਂ ਨੂੰ ਭਰੰਤੋਂ ਰੋਕਾਂਗੇ ਸਾਡੀਆਂ ਲੋਗੋ ਟਰੱਕ ਹੀ ਹੁੰਦੇ ਜਿਹੜੀਆਂ ਗੱਡੀਆਂ ਨੇ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਾਲ ਦਵਾਵਾਂਗੇ ਉਦੋਂ ਜਿਹੜਾ ਫालतू ਮਾਲ ਹੋਏਗਾ ਉਹ ਬਾਹਰ ਦੀ ਗੱਡੀ ਨੂੰ ਬਾਅਦ ਚ ਪੜਾਇਆ ਜਾਗਾ ਪਹਿਲੋ ਟਰੱਕ ਹੀ ਹੁੰਦੀ ਗੱਡੀ ਸਭ ਤੋਂ ਪ